ਚੈੱਕ ਵੰਡੇ ਗਏ ਆ ਕੁਝ, ਕਿਸ ਮਾਮਲੇ ਨੂੰ ਵੰਡੇ ਗਏ ਜੀ?
ਸਤਿ ਸ਼੍ਰੀ ਅਕਾਲ ਜੀ। ਇਹ ਸਾਡੇ ਪਿੰਡਾਂ ਦੇ ਵਿੱਚ ਜਿਹੜੀ ਪੰਚਾਇਤਾਂ ਦੀ ਸਰਬਸੰਮਤੀ ਹੋਈ ਸੀਗੀ, ਉਸ ਦੇ ਰਿਗਾਰਡਿੰਗ ਮਾਨ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਵੀ ਪਿੰਡ ਸਰਬਸੰਮਤੀ ਦੇ ਨਾਲ ਸਰਪੰਚੀ, ਮਤਲਬ ਸਰਪੰਚ ਬਣਾਊਗਾ, ਉਹਨੂੰ ਅਸੀਂ 5 ਲੱਖ ਰੁਪਏ ਦਾ ਪੰਜਾਬ ਗਵਰਨਮੈਂਟ ਵੱਲੋਂ ਚੈੱਕ ਦੇਵਾਂਗੇ। ਸੋ ਅੱਜ ਲਗਭਗ ਮੈਂ 1 ਕਰੋੜ ਦੇ ਚੈੱਕ ਜਿਹੜੇ ਹੈ ਉਹ ਵੰਡੇ ਹੈ ਹਰਸ਼ਾ ਛੀਨਾ ਬਲਾਕ ਦੇ ਵਿੱਚ। ਔਰ ਅਸੀਂ ਇਹੀ ਇਸ ਤੋਂ ਅਪੀਲ ਕਰਦੇ ਹਾਂ ਵੀ ਸਾਰੇ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਣੀ ਚਾਹੀਦੀ ਹੈ ਔਰ ਪਿੰਡਾਂ ਦੀਆਂ ਪੰਚਾਇਤਾਂ ਦੇ ਵਿੱਚ ਯੂਨਿਟੀ ਹੋਣੀ ਚਾਹੀਦੀ ਹੈ।
ਇੱਕ ਜਿਹੜਾ ਐਪ ਲਾਂਚ ਕੀਤਾ ਗਿਆ ਜੀ, ਇਹਦੇ ਬਾਰੇ ਥੋੜਾ ਜਿਹਾ।
ਵੇਖੋ ਜੀ, ਅੱਜ ਤੋਂ ਹੀ ਸਾਡਾ 2 ਤਰੀਕ ਤੋਂ ਜਿਹੜਾ ਪਿੰਡਾਂ ਦੇ ਵਿੱਚ VDC ਦਾ ਜਿਹੜਾ ਪ੍ਰੋਗਰਾਮ ਹੈ ਉਹ ਸਟਾਰਟ ਹੋਇਆ ਹੈ, VDC ਦੀ ਮੀਟਿੰਗਸ ਦਾ, ਜਿਹਦੇ ਵਿੱਚ ਮੁਕੰਮਲ ਤੌਰ ਦੇ ਉੱਤੇ ਜਿਹੜੀਆਂ ਸਾਡੀਆਂ VDCs ਬਣੀਆਂ ਸੀਗੀਆਂ, VDC ਦਾ ਮਤਲਬ ਨਸ਼ਾ ਮੁਕਤੀ ਦੀ ਜਿਹੜੀ ਕਮੇਟੀ ਬਣੀ ਹੈ ਪਿੰਡਾਂ ਦੇ ਵਿੱਚ 11 ਮੈਂਬਰੀ, ਉਹਦੇ ਵਿੱਚ ਅਸੀਂ NMM ਦਾ ਐਪ, ਜਿਹੜਾ ਨਸ਼ਾ ਮੁਕਤੀ ਮੋਰਚੇ ਦਾ ਜਿਹੜਾ ਐਪ ਹੈ, ਉਹਨਾਂ ਦੇ ਫੋਨਾਂ ਦੇ ਵਿੱਚ ਡਾਊਨਲੋਡ ਕੀਤਾ ਜਾਊਗਾ ਔਰ ਉਹਨਾਂ ਦਾ ਜਿਹੜਾ ਪਾਸਵਰਡ ਹੈ, ਉਹਨਾਂ ਦਾ ਹੀ ਨੰਬਰ ਹੋਊਗਾ। ਇਹ ਕਿਸੇ ਵੀ ਆਮ ਇਨਸਾਨ ਦੇ ਫੋਨ ਦੇ ਵਿੱਚ ਇਹ ਜਿਹੜਾ ਨਸ਼ਾ ਮੁਕਤੀ ਮੋਰਚੇ ਵਾਲਾ ਜਿਹੜਾ ਐਪ ਹੈ ਡਾਊਨਲੋਡ ਨਹੀਂ ਹੋ ਸਕਦਾ, ਕਿਉਂਕਿ ਇਹ ਸਿਰਫ VDCs ਵਾਸਤੇ ਹੀ ਬਣਿਆ ਹੈ। ਨਸ਼ਾ ਮੁਕਤੀ ਮੋਰਚੇ ਦੀ ਕਮੇਟੀ ਜਿਹੜੀ ਰਜਿਸਟਰਡ ਕਮੇਟੀ ਹੈ, ਪੁਲਿਸ ਦੇ ਕੋਲ ਉਹਨਾਂ ਦੇ ਨੰਬਰ ਰਜਿਸਟਰਡ ਹੈ, ਉਹਨਾਂ ਦੇ ਕੋਲ ਹੀ ਬਣਿਆ ਜਾਊਗਾ। ਉਹਦਾ ਮਕਸਦ ਇਹ ਹੈ ਕਿ ਜਿਹੜੇ ਪਿੰਡਾਂ ਦੇ ਵਿੱਚੋਂ ਬੜੀਆਂ ਕੰਪਲੇਂਟਸ ਆਉਂਦੀਆਂ ਸੀਗੀਆਂ ਕਿ ਜਿਹੜੇ ਨਸ਼ੇ ਤਸਕਰਾਂ ਨੂੰ ਨਹੀਂ ਫੜਿਆ ਜਾ ਰਿਹਾ ਜਾਂ ਜਿਹੜਾ ਨਸ਼ਾ ਛੱਡਣਾ ਚਾਹੁੰਦਾ ਹੈ ਉਹਦੇ ਵਾਸਤੇ ਉਹਨੂੰ ਕੋਈ ਲੈ ਕੇ ਨਹੀਂ ਜਾ ਰਿਹਾ। ਸੋ ਉਹਦੇ ਵਿੱਚ ਘਰੇ ਬੈਠੇ ਜਿਹੜੇ ਸਾਡੇ ਨਸ਼ਾ ਮੁਕਤੀ ਮੋਰਚੇ ਦੀ ਜਿਹੜੀ ਕਮੇਟੀ ਹੈ VDC ਦੀ, ਉਹ ਘਰੇ ਬੈਠੇ ਉਸ ਐਪ ਦੇ ਵਿੱਚੋਂ ਇਨਫੋਰਮੇਸ਼ਨ ਦੇ ਸਕਦੀ ਹੈ ਤੇ ਪਿੰਡਾਂ ਦੇ ਵਿੱਚੋਂ ਅਸੀਂ ਨਸ਼ਿਆਂ ਦਾ ਜਿਹੜਾ ਵੇਚਣ ਵਾਲੇ ਤਸਕਰ ਹੈ ਤੇ ਜਿਹੜੇ ਇਲਾਜ ਕਰਾਉਣਾ ਚਾਹੁੰਦੇ ਹੈ, ਅਸੀਂ ਇਹ ਸਭ ਕੁਝ ਮੁਕੰਮਲ ਤੌਰ ਤੇ ਕੰਮ ਕਰ ਸਕਦੇ ਹਾਂ।
ਲੋਕਾਂ 'ਚ ਕਾਫੀ ਮੈਡਮ ਖੁਸ਼ੀ ਦਾ ਮਾਹੌਲ ਹੈ, ਕਿੱਦਾਂ ਦਾ ਮਹਿਸੂਸ ਹੁੰਦਾ ਕਿ ਨਸ਼ੇ ਨੂੰ ਲੈ ਕੇ ਸਰਕਾਰ ਬੜੀ ਗੰਭੀਰਤਾ ਦੇ ਨਾਲ ਚੱਲ ਰਹੀ ਹੈ ਜੀ?
ਵੇਖੋ ਜੀ, ਅੱਜ ਤੱਕ ਜਿੰਨੀਆਂ ਵੀ ਗਵਰਨਮੈਂਟਸ ਆਈਆਂ ਨੇ, ਉਹਨਾਂ ਨੇ ਸਿਰਫ ਝੂਠੇ ਵਾਅਦੇ ਕੀਤੇ ਹੈ। ਉਹਨਾਂ ਨੇ ਕਦੀ ਵੀ ਨਸ਼ੇ ਨੂੰ ਜੜ੍ਹੋਂ ਖਤਮ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਨਸ਼ੇ ਦੇ ਉੱਤੇ ਪੋਲਿਟਿਕਸ ਕੀਤੀ ਹੈ ਹਮੇਸ਼ਾ ਹੀ। ਕਿਸੇ ਨੇ ਕਿਹਾ 3 ਮਹੀਨੇ 'ਚ ਖਤਮ ਕਰ ਦਾਂਗੇ, ਕਿਸੇ ਨੇ ਕਿਹਾ ਸਾਲ 'ਚ ਖਤਮ ਕਰ ਦਾਂਗੇ। ਨਸ਼ਾ ਇਹੋ ਜਿਹੀ ਚੀਜ਼ ਹੈ, ਨਾ ਤੇ ਉਹ 3 ਮਹੀਨੇ 'ਚ ਖਤਮ ਹੋ ਸਕਦਾ, ਨਾ ਸਾਲ 'ਚ ਖਤਮ ਹੋ ਸਕਦਾ ਹੈ। ਇਹ ਤੇ ਜੀ ਸਾਡੇ ਸਾਰੇ ਲੋਕਾਂ ਦਾ ਯੋਗਦਾਨ ਹੋਊਗਾ, ਨਾਲ ਸਰਕਾਰ ਹੈ, ਨਾਲ ਪੁਲਿਸ ਹੈ, ਸਾਰਿਆਂ ਦਾ ਯੋਗਦਾਨ ਹੋਊਗਾ, ਤਦ ਜਾ ਕੇ ਕਿਤੇ ਨਸ਼ਾ ਖਤਮ ਹੋ ਸਕਦਾ ਹੈ। ਕਿਉਂਕਿ ਜਿਹੜਾ ਆਪਣੇ ਪਿੰਡਾਂ ਤੱਕ ਨਸ਼ਾ ਜਿਹੜਾ ਪਹੁੰਚਿਆ ਹੋਇਆ ਹੈ, ਇਹ ਪਿਛਲੀਆਂ ਸਰਕਾਰਾਂ ਦੀ ਦੇਣ ਹੈ। ਤੁਸੀਂ ਸੋਚਦੇ ਹੋ ਪਿਛਲੀਆਂ ਸਰਕਾਰਾਂ ਦਾ ਇੱਕ ਮੋਟੋ ਹੈ, ਵੇਖੋ ਹਰ ਕੋਈ ਗਵਰਨਮੈਂਟ ਜਿਹੜੀ ਹੈ, ਇੱਕ ਤੇ ਉਹਨਾਂ ਦਾ ਪੈਸਾ ਹੀ ਮਹੱਤਵਤਾ ਹੈ। ਪੈਸੇ ਵਾਲੇ ਬੰਦੇ ਨੂੰ ਟਿਕਟਾਂ ਦਿੰਦੇ ਨੇ, ਪੈਸੇ ਵਾਲੇ ਬੰਦੇ ਦੇ ਨਾਲ ਹੀ ਸਭ ਕੁਝ ਵਾਰਤਾਲਾਪ ਕਰਦੇ ਨੇ। ਫਿਰ ਉਹਨਾਂ ਦੀ ਜਿਹੜੀ ਸਾਈਕੀ ਹੈ ਨਾ, ਉਹ ਪੈਸਾ ਹੀ ਬਣ ਚੁੱਕੀ ਹੈ। ਇਸੇ ਕਰਕੇ ਜਿਹੜਾ ਨਸ਼ਾ ਵੇਚਣ ਵਾਲੇ ਤਸਕਰ ਹੈ, ਉਹ ਕਾਹਦੇ ਵਾਸਤੇ ਨਸ਼ਾ ਵੇਚਦੇ ਆ? ਪੈਸਾ ਕਮਾਉਣ ਵਾਸਤੇ ਵੇਚਦੇ ਆ। It's a easy money. ਸੋ ਉਹ ਜਿਹੜੀ ਪੈਸੇ ਦੀ ਮਹੱਤਵਤਾ ਹੈ ਨਾ, ਉਹ ਸਾਡੀ ਪਾਰਟੀ ਦੇ ਵਿੱਚ ਨਹੀਂ ਹੈਗੀ। ਇਸੇ ਕਰਕੇ ਆਮ ਆਦਮੀ ਪਾਰਟੀ ਹੈ ਜੀ।
ਸਿਹਤ ਯੋਜਨਾ ਜਿਹੜਾ ਚੱਲ ਰਹੀ ਆ, ਉਹ ਕਿੰਨਾ ਕੁ ਲੋਕਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਜੀ?
ਵੇਖੋ ਜੀ, ਬਹੁਤ ਵਧੀਆ ਆ। ਹਰ ਕੋਈ ਮੇਰੇ ਕੋ ਪਿੰਡਾਂ ਦੇ ਵਿੱਚ ਹੁਣ ਸਰਪੰਚ ਜਿਹੜੇ ਆ ਮੈਨੂੰ ਫੋਨ ਕਰਦੇ ਆ, ਮੈਮ ਮਸ਼ੀਨ ਕਦੋਂ ਆਣੀ ਹੈ, ਕਦੋਂ ਸਾਡੇ ਕਾਰਡ ਬਣਨੇ ਆ। ਬੜੀ ਵਧੀਆ ਗੱਲ ਹੈ, 10-10 ਲੱਖ ਰੁਪਇਆ ਵੱਡੀ ਗੱਲ ਹੁੰਦੀ ਹੈ ਕਿਸੇ ਆਮ ਇਨਸਾਨ ਨੂੰ ਮਿਲਣਾ ਔਰ ਘਰ ਫੈਮਿਲੀ ਨੂੰ ਮਿਲਣਾ, ਕਿਉਂਕਿ ਬਹੁਤ ਘੱਟ ਲੋਕੀ ਹੁੰਦੇ ਆ ਜਿਹੜੇ ਪੈਸੇ ਪੱਖੋਂ ਮਤਲਬ ਇਲਾਜ ਨਹੀਂ ਕਰਵਾ ਪਾਉਂਦੇ, ਪਿੱਛੇ ਰਹਿ ਜਾਂਦੇ ਆ, ਹਨਾ? ਤੇ ਇਸ ਕਰਕੇ ਆਪਾਂ ਉਹਨਾਂ ਲੋਕਾਂ ਨੂੰ ਫਾਈਨੈਂਸ਼ੀਅਲੀ ਠੀਕ ਕਰਨਾ ਹੈ, ਆਪਾਂ ਉਹਨਾਂ ਦੀ ਸਿਹਤ ਠੀਕ ਕਰਨੀ ਹੈ। ਇਸ ਕਰਕੇ ਪੰਜਾਬ ਸਰਕਾਰ ਨੇ ਉਹਨਾਂ ਵਾਸਤੇ ਜੀ ਇਹ ਸਿਹਤ ਯੋਜਨਾ ਬੀਮਾ ਜਿਹੜਾ ਹੈ 10 ਲੱਖ ਰੁਪਏ ਵਾਲਾ ਸਟਾਰਟ ਕੀਤਾ ਹੈ।
Thank you ma'am.